ਵੱਖ-ਵੱਖ ਸਮਾਜਿਕ, ਧਾਰਮਿਕ ਅਤੇ ਵਪਾਰਕ ਜਥੇਬੰਦੀਆਂ ਨੇ ਵੰਦੇ ਭਾਰਤ ਟ੍ਰੇਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ ਤੇ ਲੋਕਾਂ ਵਿੱਚ ਵੀ ਇਸ ਟ੍ਰੇਨ ਪ੍ਰਤੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਰਾਈਸ ਮਿਲ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਭਾਰਤ ਭੂਸ਼ਣ ਵਿੰਟਾ ਬਾਂਸਲ ਨੇ ਕਿਹਾ ਕਿ ਅੰਮ੍ਰਿਤਸਰ ਵਾਸੀਆਂ ਨੂੰ ਹੁਣ ਦਿੱਲੀ ਲਈ ਸੰਪਰਕ ਹੋਣ ਨਾਲ ਜਿੱਥੇ ਧਾਰਮਿਕ ਅਤੇ ਵਪਾਰਕ ਪੱਧਰ ਤੇ ਕਾਫੀ ਸੌਖ ਹੋਵੇਗੀ, ਉੱਥੇ ਲੋਕਾਂ ਨੂੰ ਜਹਾਜ਼ ਵਰਗੇ ਸਫ਼ਰ ਦੀ ਸਹੂਲਤ ਮਿਲੇਗੀ। ਭਾਰਤੀ ਜਨਤਾ ਪਾਰਟੀ ਦੇ ਮਾਲਵੇ ਦੇ ਇੰਚਾਰਜ ਰਾਜੇਸ਼ ਗੌਰਾ ਪਠੇਲਾ ਨੇ ਕਿਹਾ ਕਿ ਹੁਣ ਦਿੱਲੀ ਤੋਂ ਚੱਲਣ ਵਾਲੇ ਯਾਤਰੀਆਂ ਨੂੰ ਸ੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਮੰਦਰ, ਭਗਵਾਨ ਸ੍ਰੀ ਵਾਲਮੀਕ ਮੰਦਰ ਅਤੇ ਜਲਿਆਂਵਾਲੇ ਬਾਗ ਦੇ ਦਰਸ਼ਨ ਦਿਦਾਰੇ ਕਰਨ ਵਿੱਚ ਸੌਖ ਹੋਵੇਗੀ। ਵਪਾਰੀ ਰਵਿੰਦਰ ਕਟਾਰੀਆ ਨੇ ਕਿਹਾ ਕਿ ਵੰਦੇ ਭਾਰਤ ਰੇਲ ਨਾਲ ਇੱਕ ਦਿਨ ਵਿੱਚ ਦਿੱਲੀ ਤੋਂ ਵਪਾਰੀ ਅਤੇ ਧਾਰਮਿਕ ਬਿਰਤੀ ਵਾਲੇ ਲੋਕ ਦਰਸ਼ਨ ਦਿਦਾਰੇ ਕਰਕੇ ਵਾਪਸ ਆਪਣੇ ਘਰ ਪਹੁੰਚ ਸਕਣਗੇ।
ਵੰਦੇ ਭਾਰਤ ਟ੍ਰੇਨ ਦਾ ਸ਼ੁਰੂਆਤ ਹੋਈ ਹੈ, ਇੱਕ ਮੇਕ ਇਨ ਇੰਡੀਆ ਭਾਰਤ ਦੇ ਵਿੱਚ ਤਿਆਰ ਹੋ ਕੇ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ ਚਲਾਈ ਹੈ ਮਾਨਨੀय ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਇੱਕ ਬਹੁਤ ਵੱਡਾ ਉਪਰਾਲਾ ਹੈ ਗੁਰੂ ਧਾਮਾਂ ਨੂੰ, ਸਾਡੇ ਸੰਸਕ੍ਰਿਤੀ ਨੂੰ ਜੋੜਨ ਦਾ, ਜਿੱਥੇ ਯਾਤਰੀ ਸ਼੍ਰੀ ਹਰਮੰਦਰ ਸਾਹਿਬ ਤੇ ਬਾਲਮੀਕੀ ਰਾਮ ਤੀਰਥ ਦੇ ਦਰਸ਼ਨ ਕਰਨਗੇ, ਉੱਥੇ ਦੁਰਗਿਆਣਾ ਮੰਦਿਰ ਦੇ ਦਰਸ਼ਨ ਕਰਨਗੇ। ਬਹੁਤ ਘੱਟ ਸਮਾਂ ਲਊਗੀ ਇਹ ਟ੍ਰੇਨ। ਜਿੱਥੇ ਸਾਡਾ ਪਝੱਤਰ ਸਾਲ ਦਾ ਇਹ ਸੁਪਨਾ ਸੀ ਵੀ ਇੱਕ ਟ੍ਰੇਨ ਚੱਲੇ ਜੋ ਦੁਨੀਆ 'ਚ ਰਹਿ ਰਹੇ ਸਿੱਖਾਂ ਨੂੰ ਆਪਦੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਤੇ ਸਮਾਂ ਨਾ ਲੱਗੇ।
ਸਿਰਫ ਇੱਕੋ ਮਕਸਦ ਹੈ ਵੀ ਸਾਰੇ ਗੁਰੂ ਧਾਮਾਂ ਨੂੰ ਇਹਨਾਂ ਨਾਲ ਜੋੜ ਦੇਣਾ, ਸਾਰੇ ਤੀਰਥ ਸਥਾਨਾਂ ਨੂੰ ਇਹਨਾਂ ਨਾਲ ਜੋੜ ਦੇਣਾ। ਔਰ ਵੰਦੇ ਭਾਰਤ ਟ੍ਰੇਨ ਦਾ ਇੱਕ ਸੁਪਨਾ ਜਿਹੜਾ ਹੈ, ਬਹੁਤ ਲੰਬੇ ਸਮੇਂ ਤੋਂ ਹੀ ਲੈ ਰਹੇ ਸੀਗੇ, ਜਿੱਥੇ ਅਸੀਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਮੈਂ ਲੋਕਾਂ ਨੂੰ ਇਹ ਆਹਵਾਨ ਕਰਦਾ ਹਾਂ ਵੀ ਇਸ ਯਾਤਰਾ, ਇਸ ਟ੍ਰੇਨ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਵੱਧ ਤੋਂ ਵੱਧ ਇਹਦੇ ਵਿੱਚ ਯਾਤਰਾ ਕਰੋ।
ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਦੇ ਦਰਸ਼ਨ ਹੋਣਗੇ, ਦਰਬਾਰ ਸਾਹਿਬ ਦੇ ਮੰਦਿਰ ਦੇ ਦਰਸ਼ਨ ਹੋਣਗੇ। ਸੋ ਦੇਸ਼ ਵਾਸੀਆਂ ਨੂੰ ਮੋਦੀ ਜੀ ਦੀ ਇਹ ਦੇਣ ਹੈ ਵੀ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਇਹ ਟ੍ਰੇਨ ਚਲਾਈ ਜਾ ਰਹੀ ਹੈ।